Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਕਿਸਾਨ ਅੰਦੋਲਨ ਵਿਚਾਲੇ ਕਿਸਾਨਾਂ ਦੇ ਹੱਕ 'ਚ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਇਹ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਨੈਸ਼ਨਲ ਮੀਡੀਆ ਨਾਲ ਗੱਲਬਾਤ ਦੌਰਾਨ ਦਿੱਤਾ ਹੈ। ਇਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਵੀ ਕੀਤਾ ਹੈ। ਉਹਨਾਂ ਨੇ ਟਵੀਟ ਕਰਦਿਆਂ ਲਿਖਿਆ ਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ। ਜਦ ਦੇਸ਼ ਦੀ ਸਰਕਾਰ ਦਿੱਲੀ ਤੋਂ ਚੱਲਦੀ ਹੈ ਤਾਂ ਕਿਸਾਨ ਆਪਣੀਆਂ ਮੰਗਾਂ ਲਈ ਦਿੱਲੀ ਨਹੀਂ ਜਾਣਗੇ ਤਾਂ ਹੋਰ ਕਿੱਥੇ ਜਾਣਗੇ? ਉਹਨਾਂ ਨੂੰ ਹਰਿਆਣਾ ਦੇ ਬਾਰਡਰਾਂ ਤੇ ਬੈਰੀਕੇਡ ਲਗਾ ਕੇ ਕਿਉਂ ਰੋਕ ਲਿਆ? ਇਸ ਦੇ ਨਾਲ ਹੀ ਦੱਸ ਦਈਏ ਕਿ ਜਦੋਂ ਪੱਤਰਕਾਰਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਿਆ ਗਿਆ ਕਿ ਕਿਸਾਨ ਅੰਦੋਲਨ ਬਾਰੇ ਤੁਹਾਡੀ ਕੀ ਰਾਏ ਹੈ ਤੇ ਪੰਜਾਬ ਦਾ ਕਿਸਾਨ ਹਰ ਵਾਰ ਦਿੱਲੀ ਕਿਉਂ ਆਉਂਦਾ ਹੈ, ਤਾਂ ਇਸ ਦੇ ਜਵਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਦੇ ਕਿਸਾਨ ਦਿੱਲੀ ਕਿਉਂ ਨਹੀਂ ਜਾ ਸਕਦੇ ਤੇ ਜਦੋਂ ਸਰਕਾਰ ਦਿੱਲੀ ਤੋਂ ਚੱਲਦੀ ਹੈ ਤਾਂ ਉਹ ਕਿੱਥੇ ਜਾਣ, ਕਿ ਪੰਜਾਬ ਦਾ ਕਿਸਾਨ ਲਾਹੌਰ ਜਾਵੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਸ ਹਿਸਾਬ ਨਾਲ ਹਰਿਆਣਾ ਬਾਰਡਰ ਤੇ ਤਾਰਾਂ ਅਤੇ ਬੈਰੀਕੇਡ ਲਗਾਏ ਗਏ ਹਨ, ਉਸ ਹਿਸਾਬ ਨਾਲ ਕਿਸਾਨ ਲਾਹੌਰ ਜਲਦੀ ਜਾ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੋਦੀ ਜੀ ਅਹਿਮਦਾਬਾਦ ਛੱਡ ਕੇ ਦਿੱਲੀ ਕਿਉਂ ਆਏ ਹਨ? ਉਹਨਾਂ ਨੇ ਕਿਹਾ ਕਿ ਮੋਦੀ ਜੀ ਦੇਸ਼ ਦੇ ਰਾਜੇ ਹਨ ਤਾਂ ਉਹ ਮੋਦੀ ਜੀ ਕੋਲ ਹੀ ਆਉਣਗੇ, ਹੋਰ ਕਿੱਥੇ ਜਾਣਗੇ? ਦੱਸ ਦਈਏ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਪ੍ਰਦਰਸ਼ਨ ਕਰ ਰਹੇ ਹਨ ਤੇ ਦਿੱਲੀ ਕੂਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਡਾ ਫੈਸਲਾ ਲੈ ਸਕਦੀਆਂ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੂਬਾ ਸਰਕਾਰ MSP ਨਹੀਂ ਦੇ ਸਕਦੀ, ਪਰ ਸਬਸਿਡੀ ਦੇ ਸਕਦੀ ਹੈ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਜਿਸ ਰੇਟ ਤੇ ਉਹ ਫਸਲ ਵਿਕਦੀ ਹੈ ਤੇ ਸਵਾਮੀਨਾਥਨ ਦੇ C+2 50% ਮੁਤਾਬਿਕ ਜਿੰਨਾ ਉਸਦਾ ਬਣਦਾ ਹੈ ਉਸਦਾ ਗੈਪ ਦੇ ਸਕਦੀ ਹੈ, ਮਤਲਬ ਸਬਸਿਡੀ ਦੇ ਸਕਦੀ ਹੈ, ਪਰ MSP ਨਹੀਂ। ਉਹਨਾਂ ਨੇ ਕਿਹਾ ਕਿ ਅਸੀਂ ਮੂੰਗੀ ਦੀ ਦਾਲ ਤੇ ਬੀਜਾਂ ਉੱਤੇ ਸਬਸਿਡੀ ਦਿੱਤੀ ਹੈ, ਅਸੀਂ 18,000 ਕਰੋੜ ਰੁਪਏ ਦੀ ਫ੍ਰੀ ਬਿਜਲੀ ਵੀ ਦੇ ਰਹੇ ਹਾਂ। CM ਮਾਨ ਨੇ ਕਿਹਾ ਕਿ ਮੈਂ ਕੇਂਦਰੀ ਮੰਤਰੀ ਪਿਊਸ਼ ਗੋਇਲ ਤੋਂ ਮੰਗ ਕੀਤੀ ਹੈ ਕਿ ਭਾਰਤ ਕੋਲੰਬੀਆ ਤੋਂ ਉੜਦ, ਅਰਹਰ ਤੇ ਮਸੂਰ ਦੀਆਂ ਦਾਲਾਂ 2 ਬਿਲੀਅਨ ਡਾਲਰ ਐਕਸਪੋਰਟ ਕਰਦਾ ਹੈ। ਮੈਂ ਮੰਗ ਕੀਤੀ ਹੈ ਕਿ ਸਾਨੂੰ ਮੌਕਾ ਦਿਓ, MSP ਦਿਓ, ਅਸੀਂ ਇਹ ਦਾਲਾਂ ਬੀਜਾਂਗੇ। CM ਮਾਨ ਨੇ ਕਿਹਾ ਕਿ ਪੰਜਾਬ ਦੀ ਜ਼ਮੀਨ ਬਹੁਤ ਉਪਜਾਊ ਹੈ ਤੇ ਸਾਡਾ ਕਿਸਾਨ ਵੀ ਝੋਨਾ ਨਹੀਂ ਬੀਜਣਾ ਚਾਹੁੰਦਾ। ਉਸ ਦਾ ਕਹਿਣਾ ਹੈ ਕਿ ਮੈਨੂੰ ਕੋਈ ਹੋਰ ਫਸਲ ਦੇ ਦਿਓ, MSP ਦੇ ਦਿਓ, ਝੋਨੇ ਜਿੰਨੀ ਕਮਾਈ ਦੇ ਦਿਓ, ਮੈਂ ਕੁਝ ਹੋਰ ਬੀਜ ਲਵਾਂਗਾ। ਅਸੀਂ ਮੱਕੀ, ਨਰਮਾ, ਕਪਾਹ ਬੀਜ ਸਕਦੇ ਹਾਂ। ਸੋ ਇਸ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।